ਨਮਸਕਾਰ ਦੋਸਤੋ, ਇਹ ਹੈ ਮੇਰੇ ਤਾਇਆ ਜੀ ਤੇ ਇਹ ਤੁਹਾਨੂੰ ਕਹਾਣੀਆਂ, ਕਿੱਸੇ ਤੇ ਬਾਤਾਂ ਵੀ ਅੱਗੇ ਲੈ ਕੇ ਆਉਂਦੇ ਰਹਿਣਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ, kahanikar channel ਨੂੰ। ਤੇ ਹੁਣ ਤਾਇਆ ਜੀ ਇੱਕ ਹੋਰ ਨਵੀਂ ਬਾਤ ਸੁਣਾਉਣ ਲੱਗੇ ਹੈਗੇ। ਹੋਰ ਵੀ ਬਾਤਾਂ ਤੁਹਾਨੂੰ ਕਈ ਅੱਗੇ ਲੈ ਕੇ ਆਉਂਦੇ ਰਹਿਣਗੇ। Thank you, ਧੰਨਵਾਦ ਜੀ। ਤਾਇਆ ਜੀ, ਹੋ ਜਾਓ ਸ਼ੁਰੂ।
ਲੈ ਭਾਈ, ਜਿਹੜਾ ਰਾਜਾ ਇੰਦਰ ਸੈਨ ਨਾ, ਇੰਦਰ ਰਾਜਾ ਸੀਗਾ ਨਾ, ਉਗਰਸੈਨ ਸੀ ਉਹਦਾ, ਉਗਰਸੈਨ। ਉਹ ਭਾਈ ਉਹਨੂੰ ਉਹ ਐਂ ਸੀਗਾ ਵੀ ਜਿਹੜਾ ਰਾਜਾ ਇੰਦਰ ਹੋਇਆ, ਸਮਝ ਲਾ ਆਪਣੇ ਮਹਾਰਾਜ, ਉਹਦਾ ਉਹ ਸੀ, ਮੁੰਡਾ ਸੀ ਉਹ ਉਗਰਸੈਨ। ਜਦੋਂ ਉਹ ਕਹਿੰਦਾ ਵੀ ਐਂ ਕਰਕੇ ਉਹਦੇ ਨਾਲ ਦੇ ਕਹਿੰਦੇ ਵੀ ਆਪਾਂ ਚੱਲਿਆ ਕਰੀਏ, ਠੀਕ ਹੈ, ਉਹ ਕਰਨ ਦੇਖਿਆ ਕਰ, ਤੂੰ ਵੀ ਚੱਲ ਵੜ ਸਾਡੇ ਨਾਲ ਉਹ ਦੇਖਣ। ਨਾਚ ਕਰਾਉਂਦਾ ਹੁੰਦਾ ਪਰੀਆਂ ਦਾ ਉਹ। ਜਦੋਂ ਉਹ ਕਹਿੰਦਾ ਵੀ ਮੈਂ ਤਾਂ ਜਾਂਦਾ ਨਹੀਂ, ਮੇਰਾ ਪਿਓ ਮੈਨੂੰ ਬੰਦ ਕਰਿਆ ਹੋਇਆ। ਉਹ ਕਹਿੰਦਾ ਕੁਛ ਨਹੀਂ ਹੁੰਦਾ, ਤੂੰ ਚੁੱਪ ਕਰਕੇ ਬਹਿ ਜੀਂ ਤਾਹਾਂ ਚੜ੍ਹ ਕੇ, ਠੀਕ ਹੈ ਕਿ ਨਹੀਂ, ਚੁਬਾਰੇ 'ਚ ਬਹਿ ਜੀਂ। ਉਹ ਭਾਈ ਜਦੋਂ ਚੁਬਾਰੇ 'ਚ ਬਹਿ ਗਿਆ ਚੜ੍ਹ ਕੇ, ਸੋਹਣਾ ਸੀ ਬਾਹਲਾ ਉਹ। ਜਦੋਂ ਸੋਹਣਾ ਸੀ ਬਾਹਲਾ, ਜਦੋਂ ਚੁਬਾਰੇ 'ਚ ਉਹਨੇ ਆਖਿਆ ਵੀ ਆਪਾਂ ਸਮਾਰ ਕੇ ਦੇਖ ਲਈਏ, ਤਾਹਾਂ ਕਿਹੜਾ ਪਤਾ ਜੀ ਨੂੰ ਕੀ ਪਤਾ ਲੱਗਦਾ ਹੈ। ਉਹ ਭਾਈ ਤਾਹਾਂ ਉਹਨੇ ਬਾਰੀ ਦਾ ਬਾਵਾ ਖੋਲ੍ਹ ਲਿਆ ਬਾਰ ਜਿਹਾ, ਜਿਹੜੀ ਉਹ ਸੀਗੀ ਨੱਚਦੀ ਪਰੀ, ਉਹਦੇ ਕੰਨੀ ਝਾਕ ਪਿਆ ਕਰੇ, ਖੜ੍ਹ ਜਿਆ ਕਰੇ। ਉਹਦੇ ਪਿਓ ਨੇ ਆਖਿਆ, ਇੰਦਰ ਸੈਨ ਨੇ ਆਖਿਆ ਵੀ ਇਹ ਤਾਂ ਕੋਈ ਗੱਲ ਹੈ। ਤਾਹਾਂ ਜਦੋਂ ਤਾਹਾਂ ਨਿਗਾਹ ਮਾਰੀ ਵੀ ਮੇਰਾ ਪੁੱਤ ਬੈਠਾ, ਸਰਾਪ ਦੇ ਤਾ। ਕਹਿੰਦਾ ਜਾ ਮਾਤ ਲੋਕ 'ਚ ਜਾ ਕੇ ਗਧਾ ਹੋ ਜਾ। ਅੱਛਾ। ਉੱਥੇ ਭਾਈ ਗਧਾ ਹੋ ਗਿਆ, ਮਾਤ ਲੋਕ 'ਚ ਜਾ ਕੇ ਜਾ ਵੜਿਆ। ਉਹ ਜਾ ਵੜਿਆ ਉੱਥੇ ਗਾਹਾਂ, ਹੁਣ ਰੋਜ਼ ਕਹਿ ਦਿਆ ਕਰੇ, ਘੁਮਿਆਰਾਂ 'ਚ ਜਾ ਵੜਿਆ ਅੱਧੀ ਰਾਤ, ਸਮਾਨ ਪਾਤਾ ਘੋੜਿਆਂ ਗਧਿਆਂ ਦਾ ਉਹਦਾ ਜਾ ਕੇ। ਜਦੋਂ ਉਹਨੇ ਦੇਖਿਆ ਵੀ ਇਹੋ ਜਿਹਾ ਘੋੜਾ ਦੇਖੇ ਨਹੀਂ ਮੈਂ ਅੱਜ ਤੱਕ ਦੁਨੀਆ 'ਚ, ਤੇ ਇਹੋ ਜਿਹਾ ਘੋੜਾ ਕਿੱਥੋਂ ਆ ਗਿਆ? ਉਹਨੂੰ ਰੋਜ਼ ਕਹਿ ਦਿਆ ਕਰੇ ਘੁਮਿਆਰ ਨੂੰ, ਜਾ ਘੁਮਿਆਰਾ ਕਹਿ ਦੇ ਓਏ ਰਾਜੇ ਨੂੰ ਆਪਦੀ ਧੀ ਦਾ ਡੋਲਾ ਦੇ ਦੇ, ਜਾ ਘੁਮਿਆਰਾ ਕਹਿ ਦੇ ਓਏ ਰਾਜੇ ਨੂੰ ਹੁੰਦਾ। ਉਹ ਘੁਮਿਆਰ ਕੀ ਦੱਸੇ, ਉਹ ਫਿਕਰਾਂ 'ਚ ਪੈ ਗਿਆ। ਉਹ ਭਾਈ ਇੱਕ ਦਿਨ ਰਾਜਾ ਤੇ ਵਜ਼ੀਰ ਲੰਘੇ ਜਾਂਦੇ ਸੀ। ਉਹ ਕਹਿੰਦੇ, ਉਹ ਤੂੰ ਐ ਇੰਨਾ ਫਿਕਰਾਂ 'ਚ ਪਿਆ ਪਿਆ, ਕੀ ਗੱਲ ਹੋ ਗਈ? ਕਹਿੰਦਾ, ਕਾਹਦਾ ਫਿਕਰਾਂ 'ਚ ਪਿਆ ਪਿਆ? ਕਹਿੰਦਾ, ਉਹ ਹੈ, ਤੁਸੀਂ ਆ ਕੇ ਆਪ ਹੀ ਸੁਣ ਲਿਓ। ਕਹਿੰਦਾ, ਮੂੰਹ ਛੋਟਾ ਹੈ, ਗੱਲ ਵੱਡੀ ਹੈ। ਕਹਿੰਦਾ, ਮੈਂ ਦੱਸ ਨਹੀਂ ਸਕਦਾ। ਉਹ ਭਾਈ ਗਏ, ਜਦੋਂ ਰਾਤ ਨੂੰ ਉਹ ਬੋਲਿਆ, ਕਹਿੰਦੇ, ਤੂੰ ਕੌਣ ਹੈ? ਕਹਿੰਦਾ, ਮੈਂ ਫਲਾਨੇ ਦਾ ਪੁੱਤ ਹਾਂ, ਇੰਦਰ ਦਾ। ਕਹਿੰਦਾ, ਮੈਨੂੰ ਆਹ ਸਰਾਪ ਹੋਇਆ ਹੋਇਆ, ਮੈਂ ਰਾਜੇ ਦੀ ਕੁੜੀ ਦਾ ਡੋਲਾ ਲੈਣਾ ਹੈ। ਉਹ ਕਹਿੰਦਾ, ਤੈਨੂੰ ਡੋਲਾ ਦੇ ਦਿਆਂਗੇ। ਭਾਈ ਉਹਨਾਂ ਨੇ ਵਿਆਹ ਕਰਤਾ, ਸਮਝ ਲਓ ਉਹਦਾ, ਬਾਹਰ ਮਹਿਲ ਪਾਤੇ। ਜਦੋਂ ਮਹਿਲ ਪਾਏ ਵੇ ਤਾਂ ਇਹਨੇ ਕੁਛ ਚਿਰ ਤਾਂ ਇਹ ਰਹੀ ਉੱਥੇ, ਉਹਦੀ ਮਾਂ ਜਾ ਵੜੀ। ਉਹ ਕਹਿੰਦੀ ਵੀ ਆਹਾ, ਉਹਨੂੰ ਪਤਾ ਲੱਗ ਗਿਆ ਇੱਕ ਦਿਨ ਜਦੋਂ ਪਰੇ ਪਾਸੇ ਤੇ ਬਲੇਲੇ ਚ ਉਹ ਕਰਿਆ ਵੇ ਨਾ, ਉਹ ਦਿਨੇ ਤਾਂ ਬੰਦਾ ਬਣਦਾ ਸੀ, ਰਾਤ ਨੂੰ ਗਧਾ ਬਣਦਾ ਸੀ, ਉਹ ਲੜਦਾ ਸੀ। ਉਹ ਕਹਿੰਦੀ ਐਵੇਂ ਇਹ ਚਮੜਾ ਜਿਹਾ ਉਹ ਕਰਿਆ, ਉਹ ਭਾਈ ਕੱਪੜੇ ਕੁੱਪੜੇ ਧੋਣ ਵਗ ਗਈ ਵੀਰ ਬਿਕਰਮਾਜੀਤ ਦੀ ਮਾਂ ਤਾਂ। ਉਹਨੇ ਕੀ ਕਰਿਆ, ਸੌਰੀ ਨੂੰ ਫੂਕਤਾ, ਮਚਾਤਾ। ਉਹ ਜਦੋਂ ਆਈ, ਉਹਨੇ ਆਖਿਆ, ਤੂੰ ਬਹੁਤ ਮਾੜੀ ਗੱਲ ਕਰੀ, ਚੰਗੀ ਨਹੀਂ ਕਰੀ। ਤੇ ਉੱਥੋਂ ਭਾਈ ਉਹਨੇ ਕੀ ਕਰਿਆ, ਉਹ ਵਗ ਗਈ, ਹੋਰ ਥਾਂ ਵਗ ਗਈ ਜਾ ਕੇ। ਇੰਨੀ ਬਾਤ ਹੈ ਤਾਂ, ਠੀਕ ਹੈ, ਐਡੀ ਕੁ ਜਾਣ।